ਜਦੋਂ ਕਿਰਪਾ ਕਰਕੇ ਉਹ ਸ਼ਾਹ ਪ੍ਰਭੂ ਪਰਮਾਤਮਾ ਮਲਾ ਦਿੰਦਾ ਨਾ ਗੁਰੂ ਕੋਹ ਨਾਨਕ ਗੁਰ ਕੇ ਵੈਸਾ ਇਸ ਗੁਰੂ ਤੇ ਵਿਸ਼ਵਾਸ ਕਰ ਪਾਈ ਗੁਰਬਾਣੀ ਤੇ ਵਿਸ਼ਵਾਸ ਕਰ ਇਹਨੇ ਤੇਰੇ ਤੇ ਹੌਲੀ ਹੌਲੀ ਕਿਰਪਾ ਕਰਕੇ ਜਿਵੇਂ ਆਪਾਂ ਸੁਣਦੇ ਰਵਾਂਗੇ ਪੜ੍ਹਦੇ ਰਵਾਂਗੇ ਤਾਂ ਤੇਰਾ ਜੀਵਨ ਸਫਲ ਕਰ ਦੇਗੀ ਗੁਰਬਾਣੀ ਪ੍ਰਭੂ ਪਰਮਾਤਮਾ ਦੇ ਨਾਲ ਮੇਲ ਮਲਾਪ ਕਰਾ ਦੇਗੀ ਅਗਲਾ ਸ਼ਬਦਾਂ ਗਉੜੀ ਮਹੱਲਾ ਪੰਜਵਾ ਗਵਾਰੇਰੀ ਰਹਿਣ ਦਿਨ ਸਾਰੇ ਇੱਕ ਰੰਗਾ ਦਿਨ ਰਾਤ ਇੱਕੇ ਰੰਗ ਚ ਰੰਗਿਆ ਰਹੇ ਮਹਾਰਾਜ ਕਹਿੰਦੇ ਕਿਉਂ ਨਹੀਂ ਵੀ ਹੁਣ ਗੁਰੂਦਵਾਰਿਆਂ ਆਏ ਆਪਾਂ ਗੁਰੂ ਦੀ ਗੱਲ ਸੁਣਦੇ ਆ ਤੇ ਵਾਹ ਵਾਹ ਗੁਰੂ ਦਾ ਰੰਗ ਲੱਗ ਗਿਆ ਮੰਨ ਲਿਓ ਮਾਨ ਲਓ ਵੀ ਲੱਗ ਗਿਆ ਇੱਥੋਂ ਜਦੋਂ ਕਿਤੇ ਹੋਰ ਚਲੇ ਗਏ ਫਿਰ ਉਧਰਲਾ ਰੰਗ ਲੱਗ ਗਿਆ ਨਾ ਰੰਗ ਨਹੀਂ ਬਦਲਨੇ ਇੱਕੋ ਰੰਗ ਚ ਰਹਿਣਾ ਮਹਾਰਾਜ ਕਹਿੰਦੇ ਰੈਨ ਦਿਨਸ ਰਹੇ ਇੱਕ ਰੰਗਾ ਗੁਰੂ ਦਾ ਗਿਆਨ ਵੀ ਇੱਕੋ ਰੰਗ ਚ ਰਹੇਗਾ ਗੁਰੂ ਵੀ ਆਪਣੇ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸ਼ਮੇਸ਼ ਪਿਤਾ ਤੱਕ ਇੱਕੋ ਰੰਗ ਚ ਰਹੇ ਆ ਅਕਾਲ ਪੁਰਖ ਵਾਹਿਗੁਰੂ ਫਿਰ ਕਿਰਪਾ ਕਰਦਾ ਜਦੋਂ ਇੱਕੇ ਰੰਗ ਚ ਰਹੇਗਾ ਤੂੰ ਇੱਕੇ ਰੰਗ ਚ ਰਹੇਗਾ ਉਹਦਾ ਜਦੋਂ ਤੇਰੇ ਕੋਲੇ ਗੁਰੂ ਦਾ ਸਿਧਾਂਤ ਗੁਰੂ ਦਾ ਗਿਆਨ ਪ੍ਰਭੂ ਪਰਮਾਤਮਾ ਦਾ ਨਾਮ ਵੱਲੇ ਹੋਇਆ ਰੈਨ ਦਿਨਸ ਦਿਨਸ ਰਹੇ ਇਕਰੰਗਾ ਪ੍ਰਭ ਕੋ ਜਾਣੇ ਸਦਹੀ ਸੰਗਾ ਮਹਾਰਾਜ ਕਹਿੰਦੇ ਉਹ ਪ੍ਰਭ ਪ੍ਰਮਾਤਮਾ ਨੂੰ ਸਦਾ ਆਪਦੇ ਸੰਗ ਸਮਝ ਆਪਦੇ ਜਾਨ ਨੇੜੇ ਵੀ ਨੇੜੇ ਹੀ ਵੱਸਦਾ ਨੇੜੇ ਬਸਣ ਦੀ ਨਿਸ਼ਾਨੀ ਕੀ ਆ ਨਿਕਟ ਬੁੱਝੇ ਬੁਰਾ ਕਿਉਂ ਕਰੇ ਮਹਾਰਾਜ ਕਹਿੰਦੇ ਜਦੋਂ ਤੂੰ ਪ੍ਰਭੂ ਪ੍ਰਮਾਤਮਾ ਨੂੰ ਜਿਹੜਾ ਮਨੁੱਖ ਪਹਿਣਾ ਚਾਹੇ ਭਾਈ ਆ ਨੇੜੇ ਸਮਝਦਾ ਉਹ ਕਿਸੇ ਵੀ ਕਿਸਮ ਦਾ ਬੁਰਾ ਨਹੀਂ ਕਰਦਾ ਕਿਉਂ ਕਿ ਉਹਨੂੰ ਪਤਾ ਵੀ ਪ੍ਰਭੂ ਪ੍ਰਮਾਤਮਾ ਮੈਨੂੰ ਦੇਖ ਰਿਹਾ ਜਦੋਂ ਇਹ ਰੱਸੀ ਬਣ ਗਈ ਤੇਰੀ ਤੇ ਤੂੰ ਪ੍ਰਮਾਤਮਾ ਤੈਨੂੰ ਮਿਲ ਗਿਆ ਮੰਨ ਲਾ ਮਨੁੱਖ ਤੂੰ ਇਹ ਮੰਨ ਲਾ ਸਮਝ ਲਾ ਵੀ ਜਦੋਂ ਤੂੰ ਨਿਕਟ ਬੁੱਝੇ ਬੁਰਾ ਕਿਉਂ ਕਰ ਜਦੋਂ ਤੂੰ ਬੁਰਾ ਨਹੀਂ ਕਰੇਗਾ ਵੀ ਤੇਰੀ ਸੁਰਤ ਦੇ ਵਿੱਚ ਇਹ ਗੱਲ ਰਹੇਗੀ ਯਾਦ ਰਹੇਗਾ ਵੀ ਗੁਰੂ ਮੈਨੂੰ ਦੇਖ ਰਿਹਾ ਪ੍ਰਮਾਤਮਾ ਮੈਨੂੰ ਦੇਖ ਰਿਹਾ ਫਿਰ ਕਿਸੇ ਵੀ ਕਿਸਮ ਦਾ ਕੰਮ ਮਾੜਾ ਨਹੀਂ ਕਰੇਗਾ ਇਨਸਾਨ ਮਹਾਰਾਜ ਕਹਿਣਾ ਕਰਦੇ ਨੇ ਰੈਣ ਦਿਨਸ ਰਹੇ ਇਕ ਰੰਗਾ ਪ੍ਰਭ ਕੋ ਜਾਣੇ ਸਦਹੀ ਸੰਗਾ ठाकुर नाम कियो उन वर्तन जिने ਉਸ ठाकुर प्रभु परमात्मा ਦੇ ਨਾਮ ਦੀ ਵਰਤੋਂ ਕੀਤੀ ਹੈ त्रिपत अघावन हरक दर्शन ਤੇਰੇ ਮਨ ਦੀ ਤ੍ਰਿਪਤੀ ਹੋ ਜਾਏਗੀ ਜਦੋਂ ਹਰੀ ਪ੍ਰਭੂ ਪਰਮਾਤਮਾ ਦੇ ਦਰਸ਼ਨ ਹੋਏ ਹੁਣੇ ਗੁਰਬਾਣੀ ਰਾਈਆਂ ਜੀ ਗੁਰਬਾਣੀ ਚੋਂ ਦਰਸ਼ਨ ਹੋਣੇ ਆ ਗੁਰੂ ਦੇ ਤ੍ਰਿਪਤ ਅਗਾਵਨ ਤ੍ਰਿਪਤ ਹੋ ਜਾਏਗਾ ਤੇਰੀਆਂ ਛਾਰੀਆਂ ਜਿਹੜੀਆਂ ਸੰਸਾਰਿਕ ਇੱਛਾਵਾਂ ਹੈ ਉਹ ਮਹਾਰਾਜ ਕਹਿੰਦੇ ਮਿਟ ਜਾਣਗੀਆਂ ਜਦੋਂ ਗੁਰੂ ਦੇ ਦਰਸ਼ਨ ਹੋਏ ਹਰੀ ਪ੍ਰਭੂ ਪਰਮਾਤਮਾ ਦੇ ਦਰਸ਼ਨ ਹੋਏ ਗੁਰਬਾਣੀ ਚੋਂ ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ ਹਰ ਸੰਗ ਰਤ ਮਨ ਤਨ ਹਰੇ ਜਿਹੜਾ ਗੁਰੂ ਦੇ ਗਿਆਨ ਨਾਲ ਜੁੜਿਆ ਰਿਹਾ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਜੀਵ ਮਹਾਰਾਜ ਕਹਿੰਦੇ ਹਰ ਸੰਗ ਰਤੇ ਮਨ ਤਨ ਹਰੇ ਤੇਰਾ ਮਨ ਤੇ ਤਨ ਹਰਿਆ ਰਹੇਗਾ ਸਦਾ ਚੜ੍ਹਦੀ ਕਲਾ ਵਿੱਚ ਰਹੇਗਾ ਤੂੰ ਇਨਸਾਨ ਗੁਰਪੂਰੇ ਕੀ ਸ਼ਰਨੀ ਪਰੇ ਪੂਰੇ ਗੁਰੂ ਦੀ ਸ਼ਰਨੀ ਪੈਣ ਦੇ ਨਾਲ ਭਾਈ ਤੇਰਾ ਮਨ ਤੇ ਤਾਂ ਹਰਿਆ ਰਹੇਗਾ ਰਹਾਉ ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ ਚਰਨ ਕਮਲ ਆਤਮ ਆਧਾਰ ਗੁਰੂ ਦੇ ਚਰਨ ਕਮਲਾਂ ਦੇ ਨਾਲ ਆਪਣੇ ਜੀਵ ਨੂੰ ਜੋੜੀ ਰੱਖੇਗਾ ਤਾਂ ਤੇਰੀ ਜੀਵ ਆਤਮਾ ਦਾ ਆਧਾਰ ਹੋਏਗਾ ਮਨੁੱਖਾ ਜੀਵਨ ਸਫਲ ਹੋ ਜਾਏਗਾ ਇੱਕ ਨਿਹਾਰ ਆਗਿਆ ਕਰ ਬਸ ਸਤਿਗੁਰਾਂ ਦੀ ਕਿਰਪਾ ਨਾਲ ਸਦਕਾ ਇਹ ਕਿਰਪਾ ਜਦੋਂ ਹੋ ਗਈ ਨਾ ਤੇਰੇ ਤੇ ਤਾਂ ਤੂੰ ਆਪਣੇ ਆਪ ਦੇ ਮਨ ਤੇ ਇਹ ਗੱਲ ਢੁਕਾ ਲਈ ਚਰਨ ਕਮਲ ਆਤਮ ਆਧਾਰ ਤੇਰੇ ਜੀਵ ਆਤਮਾ ਦਾ ਆਧਾਰ ਹੋਏਗਾ ਇੱਕ ਨਿਰਾਹਰੇ ਆਗਿਆਕਾਰ ਗੁਰੂ ਦੀ ਗੁਰੂ ਦਾ ਆਗਿਆਕਾਰੀ ਹੋ ਜਾ ਆਗਿਆਕਾਰੀ ਗੁਰੂ ਦਾ ਇਹੀ ਹੋਣਾ ਵੀ ਗੁਰੂ ਤੋਂ ਬਿਨਾ ਕਿਸੇ ਦੇ ਅੱਗੇ ਹੋਰ ਸੀਸ ਨਾ ਝੁਕੇ ਕਿਤੇ ਹੋਰ ਤੇ ਗੁਰਮਤ ਤੋਂ ਉਲਟ ਕੋਈ ਤੇਰਾ ਕੰਮ ਨਾ ਹੋਵੇ ਠੀਕ ਆ ਜੀ ਜੋ ਵੀ ਤੇਰਾ ਕਾਰੋਬਾਰ ਆ ਉਹ ਗੁਰਮਤ ਅਨੁਸਾਰ ਹੋਵੇ ਪਰ ਮੈਂ ਵੀ ਨਾਲ ਹੀ ਆ ਛੋਡੇ ਗੱਲ ਕਹਿਣ ਵਾਲਾ ਤੇ ਸੁਣਨ ਵਾਲਾ ਆਪਾਂ ਸਾਰੇ ਹੀ ਆ ਪਰ ਆਪਣੀ ਮਰਜ਼ੀ ਕਰ ਜਾਂਦੇ ਆ ਜਦੋਂ ਆਪਦੀ ਮਰਜ਼ੀ ਕਰਦੇ ਆ ਫਿਰ ਆਪਣੀ ਮਰਜ਼ੀ ਕਰਨ ਵਾਲੇ ਨੂੰ ਮਾਪਿਓ ਵੀ ਕਹਿੰਦਾ ਵੀ ਜਾ ਕਰਦਾ ਫਿਰ ਜਿਵੇਂ ਮਰਜ਼ੀ ਆ ਤੇਰੀ ਅਸੀਂ ਨਹੀਂ ਤੇਰੇ ਜ਼ਿੰਮੇਵਾਰ ਫਿਰ ਸਤਿਗੁਰੂ ਨੂੰ ਲਾਂਭਾ ਦੇਣ ਦੀ ਲੋੜ ਨਹੀਂ ਹੈ ਭਾਈ ਫਿਰ ਜੇ ਤੂੰ ਆਪਣੀ ਮਰਜ਼ੀ ਕਰਦਾ ਤਾਂ ਗੁਰੂ ਨੂੰ ਆ ਕੇ ਲਾਂਭਾ ਨਾ ਦਈ ਬਸ ਫੇਰ ਤੂੰ ਆਪਦੀ ਮਰਜ਼ੀ ਨਾਲ ਜੀਵਨ ਜੀਲਾ ਆਪਣੇ ਵਿਚਾਰਾਂ ਪ੍ਰਤੀ ਸੁਤੰਤਰ ਹੈ ਮਨੁੱਖ ਆਪਦੀ ਮਰਜ਼ੀ ਨਾਲ ਜੀਵਨ ਜੀਲਾ ਜਿਵੇਂ ਵੀ ਜੀਣਾ ਭਾਈ ਜੇ ਗੁਰੂ ਅਨਸਾਰ ਜੀਵਨ ਜੀਏਗਾ ਤਾਂ ਉਹ ਫਿਰ ਤੂੰ ਮੇਰਾ ਰਾਖਾ ਸਭ ਨਹੀਂ ਥਾਈ ਤਾਂ ਭਾਉ ਕਿਹਾ ਕਾੜਾ ਜਿਓ ਫਿਰ ਗੁਰੂ ਸਾਰਿਆਂ ਥਾਵੇਂ ਤੇ ਰਾਖਾ ਜੀਵ ਆਤਮਾ ਦਾ ਸਰੀਰਕ ਕਰਕੇ ਵੀ ਤੇਰੀ ਰੱਖਿਆ ਕਰਦਾ ਦਾਤਾਂ ਦੇ ਰਿਹਾ ਖਾਣ ਪੀਣ ਦੇ ਰਿਹਾ ਤੈਨੂੰ ਰਹਿਣ ਸਹਿਣ ਵਾਸਤੇ ਸੁੱਖ ਸਹੂਲਤਾਂ ਮਹਾਰਾਜ ਕਹਣਾ ਕਰਦੇ ਨੇ ਇੱਕ ਬਣ ਜਾ ਏਕੇ ਵਿਵਹਾਰੀ ਇਕੋ ਦਾ ਬਨਜ ਵਪਾਰ ਕਰ ਗੁਰੂ ਦੇ ਗਿਆਨ ਦਾ ਗੁਰੂ ਦੇ ਨਾਮ ਦਾ ਬਨਜ ਬਿਹਾਰ ਇੱਥੇ ਲਿਖਿਆ ਮਹਾਰਾਜ ਨੇ ਏਕੇ ਬਨਜ ਏਕੇ ਵਿਵਹਾਰੀ ਜਿਹੜਾ ਇਕੋ ਦਾ ਬਨਜ ਵਪਾਰ ਕਰਦਾ ਨਾ ਗੁਰਦੇ ਸਿਧਾਂਤ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆ ਹੈ ਮਨ ਅਬਰਨ ਜਾਣੇ ਬੇਲਨ ਰੰਕਾਰੀ ਬਈ ਬਿਰਾਨ ਰਾਂਗਕਾਰ ਤੋਂ ਅਕਾਲ ਪੁਰਖ ਵਾਹਿਗੁਰੂ ਗੁਰੂ ਤੋਂ ਬਿਨਾ ਹੋਰ ਨਹੀਂ ਅਸੀਂ ਕਿਸੇ ਨੂੰ ਜਾਣਦੇ ਕਿਸੇ ਬਾਬੇ ਪੀਰ ਦੇਵੀ ਦੇਵਤੇ ਨੂੰ ਅਸੀਂ ਨਹੀਂ ਜਾਣਦੇ ਭਾਈ ਫੇਰ ਤੇਰਾ ਬਨ ਗੁਰੂ ਨਾਲ ਜੁੜਿਆ ਹੋਇਆ ਜੇ ਫੇਰ ਭਾਈ ਮਨ ਇਹ ਆ ਵੀ ਗੰਗਾ ਗਏ ਗੰਗਾ ਰਾਮ ਜਮਨਾ ਗਏ ਜਮਨਾ ਦਾਸ ਵੀ ਜਿੱਥੇ ਗਏ ਉਹਦੇ ਹੀ ਗੋਣ ਗੋਣ ਲੱਗ ਗਏ ਫੇਰ ਸਾਡੀ ਭਾਈ ਦਰਦਰ ਤੇ ਕੂਕਰ ਵਾਲੀ ਵਸਤਾ ਹੈ ਜਿਵੇਂ ਦਰਦਰ ਤੇ ਕੂਕਰ ਤੁਰਿਆ ਫਿਰਦਾ ਵਰਕੀ ਦੀ ਖਾਤਰ ਹਰੇਕ ਥਾਂ ਤੇ ਪੂਛ ਹਲਾਉਂਦਾ ਫੇਰ ਸਾਡੀ ਬਿਰਤੀ ਇਹੇ ਜੀ ਹੈ ਸਤਿਗੁਰੂ ਸਮਝਾਉਣਾ ਕਰਦੇ ਨੇ ਇੱਕ ਬਨਜ ਏਕੋ ਵਿਹਾਰੀ ਅਬਰ ਨ ਜਾਣੇ ਬਿਨ ਨਰੰਕਾਰੀ ਫੇਰ ਜਦੋਂ ਤੂੰ ਨਰੰਕਾਰ ਤੋਂ ਬਿਨਾਂ ਕਿਸੇ ਨੂੰ ਹੋਰ ਨਹੀਂ ਜਾਣਦਾ ਮਹਾਰਾਜ ਫੇਰ ਕਹਿੰਦੇ ਨੇ ਅੱਗੇ ਹਰ ਖਸੋਗ ਦੂੰ ਤੇ ਮੁਕਤੇ ਫਿਰ ਹਰਖ ਤੋਂ ਸੋਗ ਤੋਂ ਤੈਨੂੰ ਮੁਕਤੀ ਦਿਵਾ ਦੇਗਾ ਮਹਾਰਾਜ ਤੈਨੂੰ ਹੰਕਾਰੀ ਵੀ ਨਹੀਂ ਰਹਿਣ ਦੇਗਾ ਤੇ ਤੈਨੂੰ ਸੋਗਮ ਨਹੀਂ ਹੋਣ ਦੇਗਾ ਕੋਈ ਸਦਾ ਤੇਰਾ ਮਨ ਇੱਕੋ ਰੰਗ ਵਿੱਚ ਚੜ੍ਹਦੀ ਕਲਾ ਵਿੱਚ ਮਹਾਰਾਜ ਕਹਿਣਾ ਕਰਦੇ ਨੇ ਅਵਰਨ ਜਾਣੇ ਬਿਨ ਰੰਕਾਰੀ ਅੱਗੇ ਸਤਿਗੁਰੂ ਕਹਿੰਦੇ ਨੇ ਹਰਖ ਸੋਗ ਤੋਂ ਤੇ ਮੁਕਤੇ ਸਦਾ ਅਲਿਪਤ ਜੋਗ ਅਰ ਜੁਗਤੇ ਸਦਾ ਫਿਰ ਰੌ ਰੀਤੀਆਂ ਤੋਂ ਰੋ ਰੀਤੀਆਂ ਦੀ ਮਲਾਲਤਾ ਨਹੀਂ ਲੱਗਦੀ ਫਿਰ ਗੁਰੂ ਦੇ ਪਿਆਰੇ ਨੂੰ ਅਲਿਪਤ ਰਹਿੰਦਾ ਤੇ ਗੁਰੂ ਦੇ ਗਿਆਨ ਨਾਲ ਜੁੜਿਆ ਰਹਿੰਦਾ ਸਦਾ ਅਲਿਪਤ ਜੋਗ ਅਰ ਜੁਗਤ ਜਦੋਂ ਗੁਰੂ ਦੇ ਗਿਆਨ ਨਾਲ ਇੱਕ ਮਿਕ ਹੋਇਆ ਰਿਹਾ ਮਨ ਤੇਰਾ ਭਾਈ ਫਿਰ ਜੋਗ ਅਰ ਜੁਗਤ ਫਿਰ ਤੇਰੇ ਕੋਲੇ ਫਿਰ ਤੂੰ ਜੋਗੀ ਆ ਤੂੰ ਜੁਗਤੀ ਆ ਅੱਗੇ ਮਹਾਰਾਜ ਕਹਾਣਾ ਕਰਦੇ ਨੇ ਜਿਸ ਸਭ ਮਹਿ ਸਭਤੇ ਰਹਤੇ ਪ੍ਰਭੂ ਪਰਮਾਤਮਾ ਸਾਰਿਆਂ ਦੇ ਵਿੱਚ ਵੱਸਦਾ ਹੈ ਤੇ ਸਾਰਿਆਂ ਤੋਂ ਵੱਖਰਾ ਵੀ ਆ ਜਿਵੇਂ ਆਪਾਂ ਪਹਿਲਾ ਸ਼ਬਦ ਪੜਿਆ ਆਉਂਦਿਆਂ ਨੇ ਇੱਕ ਪੰਕਤੀ ਪੜ੍ਹੀ ਆ ਵੇ ਆਪੇ ਇੱਕ ਰੰਗਾ ਤੇ ਆਪੇ ਬਹੁ ਰੰਗੀ ਹੈ ਇਹ ਪੰਕਤੀ ਆਪਾਂ ਪੜ੍ਹੀ ਸਿਉਂਦਿਆਂ ਨੇ ਆਪੇ ਹਰ ਇੱਕ ਰੰਗ ਹੈ ਆਪੇ ਬਹੁ ਰੰਗੀ ਜੋ ਤਿਸ ਭਾਵੇ ਨਾਨਕਾ ਸੋਈ ਗੱਲ ਚੰਗੀ ਉਸ ਪ੍ਰਭੂ ਪ੍ਰਮਾਤਮਾ ਨੂੰ ਜੋ ਪੌਂਦਾ ਉਹੀ ਚੰਗਾ ਉਹ ਆਪੇ ਇੱਕ ਰੰਗ ਵਿੱਚ ਹੈ ਤੇ ਆਪੇ ਬਹੁ ਰੰਗੀ ਹੈ ਅਗੇ ਮहारा ਸਮਝਾਉਣਾ ਕਰਦੇ ਨੇ ディース ਸਭ ਮੈਂ ਸਭ ਤੇ ਰਹਤੇ ਭਾਰ ਬ੍ਰਹਮ ਕਾ ਓਏ ਧਿਆਨ ਧਰਤੇ ਜਿਹੜੇ ਇੱਕੇ ਇੱਕੋ ਨੂੰ ਸਾਰਿਆਂ ਵਿੱਚ ਦੇਖਦੇ ਨੇ ਉਹ ਪਾਰ ਬ੍ਰਹਮ ਪਾਰ ਬ੍ਰਹਮ ਦਾ ਉਹ ਧਿਆਨ ਧਰਦੇ ਜਿਹੜੇ ਪ੍ਰਭੂ ਪਰਮਾਤਮਾ ਦਾ ਧਿਆਨ ਧਰਦੇ ਨੇ ਉਹ ਇੱਕੋ ਨੂੰ ਹੀ ਦੇ ਇੱਕੇ ਨੂੰ ਹੀ ਦੇਖਦੇ ਨੇ ਸਾਰਿਆਂ ਵਿੱਚ ਸਭ ਕੋ ਗੋਬਿੰਦ ਹੈ ਸਭ ਕੋ ਗੋਬਿੰਦ ਹੈ ਗੋਬਿੰਦ ਵेन ਨਹੀਂ ਕੋਈ ਇਹ ਪੰਕਤੀ ਹੈ ਗਰਬਾਣੀ ਦੇ ਵਿੱਚ ਪਚਾਰੂ ਸਾਰਿਆਂ ਨੂੰ ਪ੍ਰਭੂ ਪਰਮਾਤਮਾ ਦਾ ਸਾਰਿਆਂ ਵਿੱਚ ਪ੍ਰਭੂ ਪਰਮਾਤਮਾ ਦਿਖਦਾ ਕਿਸੇ ਨਾਲ ਫਿਰ ਈਰਖਾ ਦਬੈ ਲੜਾਈ ਝਗੜਾ ਨਹੀਂ ਹੁੰਦਾ ਕਿਸੇ ਨਾਲ ਵੀ ਕਿਸੇ ਕਿਸਮ ਦਾ ਵੀ ਫਿਰ ਕੋਈ ਈਰਖਾ ਦਾ ਬਾਇਦਾ ਨਹੀਂ ਮਨ ਵਿੱਚ ਰਹਿੰਦਾ ਅੱਗੇ ਸਤਿਗੁਰੂ ਸਮਝਾਉਣਾ ਕਰਦੇ ਨੇ ਸੰਤਨ ਕੀ ਮਹਿਮਾ ਕਭ ਨ ਬਖਾਣੂ ਇਸ ਗੁਰੂ ਸੰਤ ਦੀ ਮਹਿਮਾ ਕੀਤੀ ਨਹੀਂ ਜਾ ਸਕਦੀ ਆਪਾਂ ਉਹਦੇ ਗੁਣ ਗਾਉਣੇ ਨੇ ਵਿੱਚੋਂ ਕਿਣਕਾ ਮਾਤਰ ਗੁਣ ਗਾ ਸਕਦੇ ਆਪਾਂ ਉਹਦੇ ਅਗਾਧ ਬੋਧ ਕਿਸ ਮਿੱਤ ਨਹੀਂ ਜਾਣੂ ਉਹ ਅਗਾਧ ਬੋਧ ਹੈ ਵੱਡੇ ਪਸਾਰੇ ਵਾਲਾ ਹੈ ਉਹਦੀ ਕੋਈ ਕੀਮਤ ਨਹੀਂ ਜਾਣੀ ਜਾ ਸਕਦੀ ਇਥੇ ਇਹ ਦੱਸਦੇ ਨੇ ਸਤਿਗੁਰੂ ਪਾਰ ਬ੍ਰਹਮ ਮੁਹ ਹੈ ਕਿਰਪਾ ਕੀਜੇ ਹੇ ਆਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਮੇਰੇ ਤੇ ਕਿਰਪਾ ਕਰੋ ਤਉ ਰ ਸੰਤਨ ਕੀ ਨਾਨਕ ਦੀ ਜੇ ਆਪਦੇ ਸਤ ਸੰਗੀਆਂ ਦਾ ਮੈਨੂੰ ਸੰਗ ਬਖਸ਼ ਮਹਾਰਾਜ ਧੂਰ ਦਾ ਮਤਬਲਾ ਆਪਦੇ ਸਤ ਸੰਗੀਆਂ ਦਾ ਆਪਦੇ ਭਗਤ ਪਿਆਰਿਆਂ ਦਾ ਮੈਨੂੰ ਸੰਗ ਬਖਸ਼ ਉਹਨਾਂ ਦੀ ਮੈਂ ਸੰਗਤ ਕਰਾਂ ਜਿਵੇਂ ਹੁਣ ਆਪਾਂ ਗੁਰੂ ਸੰਤ ਦੀ ਸੰਗਤ ਕਰ ਰਹੇ ਹਾਂ ਗੁਰੂ ਸੰਤ ਦੀ ਸੰਗਤ ਕਰਦੇ ਆ ਕਰਦੇ ਆ ਆਪਾਂ ਨੂੰ ਕੁਝ ਨਾ ਕੁਝ ਗਿਆਨ ਪੱਲੇ ਜਰੂਰ ਪਏਗਾ ਇੱਕ ਦੋ ਗੱਲਾਂ ਜਰੂਰ ਸਮਝ ਵਿੱਚ ਆ ਜਾਂਦੀਆਂ ਜਦੋਂ ਆਪਾਂ ਇੱਕ ਸ਼ਬਦ ਪੜ੍ਹਦੇ ਆ ਨਾ ਸਾਰਾ ਸ਼ਬਦ ਨਹੀਂ ਸਮਝ ਵਿੱਚ ਆਉਂਦਾ ਤਾ ਇੱਕ ਦੋ ਪੰਕਤੀਆਂ ਇੱਕ ਦੋ ਗੱਲਾਂ ਹੀ ਸਮਝ ਵਿੱਚ ਆ ਜਾਂਦੀਆਂ ਜੇ ਸਮਝ ਵਿੱਚ ਆ ਗ ਜਾਂ ਤਾਂ ਫਿਰ ਮੰਨ ਲਾ ਭਾਈ ਮੰਨੇ ਕੀ ਗੱਤ ਕਹੀ ਨਾ ਜਾਏ ਜਦੋਂ ਗੁਰੂ ਦੇ ਬਚਨ ਮੰਨ ਲੇ ਫਿਰ ਤੇਰਾ ਜੀਵਨ ਸਫਲ ਅੱਗੇ ਮਹਾਰਾਜ ਕਹਿੰਦੇ ਨੇ ਅਗਲਾ ਸ਼ਬਦ ਆਪ ਪੜ ਲੈਨੇ ਵਿਚਾਰ ਕੱਲ ਨੂੰ ਕਰਾਂਗੇ ਗੁਰੂ ਦੀ ਮਹਾਰਾਜ ਦੀ ਕਿਰਪਾ ਚੜ੍ਹ ਕੇ ਗੌੜੀ ਗੁਆਰੇਰੀ ਮਹੱਲਾ ਪੰਜਵਾਂ ਤੂੰ ਮੇਰਾ ਸਖਾ ਤੂੰ ਹੀ ਮੇਰਾ ਮੀਤ ਮਹਾਰਾਜ ਕਹਿੰਦੇ ਨੇ ਤੂੰ ਮੇਰਾ ਸਖਾ ਹੈ ਤੂੰ ਹੀ ਮੇਰਾ ਮਿੱਤਰ ਹੈ ਤੂੰ ਹੀ ਮੇਰਾ ਸਕਾ ਤੂੰ ਹੀ ਮੇਰਾ ਮਿੱਤਰ ਹੈ ਤੂੰ ਮੇਰਾ ਪ੍ਰੀਤਮ ਤਮ ਸੰਗ ਹੀ ਤੂੰ ਹੀ ਮੇਰਾ ਪ੍ਰੀਤਮ ਹੈ ਤੇਰੇ ਸੰਗ ਹੀ ਮੇਰਾ ਪਿਆਰ ਹੈ ਤੂੰ ਮੇਰੀ ਪਤ ਤੂੰ ਹੈ ਮੇਰਾ ਗਹਿਣਾ ਤੂੰ ਮੇਰੀ ਇੱਜਤ ਲਜਤ ਮਹਾਰਾ ਸੱਚੇ ਸਤਗੁਰੂ ਦਾ ਤੂੰ ਹੀ ਮੇਰਾ ਗਹਿਣਾ ਹੈ ਤੁਜ ਬਿਨ ਨਿਮਖ ਨਾ ਜਾਈ ਰਹਿਣਾ ਜਿਥੋਂ ਬਿਨਾ ਇੱਕ ਅੱਖ ਝਮਕਣ ਦੇ ਸਮਾਂ ਵੀ ਮੈਂਥੋਂ ਰਹਿਣਾ ਨਹੀਂ ਜਾਂਦਾ ਮਹਾਰਾਜ ਹੈ ਵੀ ਸੱਚ ਨਹੀਂ ਰਿਹਾ ਜਾਂਦਾ ਪ੍ਰਭੂ ਪਰਮਾਤਮਾ ਲੈ ਇੱਕ ਮਿੰਟ ਹਵਾ ਆਕਸੀਜਨ ਰੋਕ ਦੇਵੇ ਤਾਂ ਹਾਲਤ ਦੇਖੋ ਕੀ ਹੁੰਦੀ ਹੈ ਮਹਾਰਾਜ ਕਹਣਾ ਕਰਦੇ ਨੇ ਤੁਝ ਬਿਨ ਨਿਮਖਾ ਨਾ ਜਾਈ ਰਹਿਣਾ ਤੂੰ ਮੇਰੇ ਲਾਲਨ ਤੂੰ ਮੇਰੇ ਪ੍ਰਾਨ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੂੰ ਹੀ ਮੇਰਾ ਲਾਲ ਮੇਰੇ ਪ੍ਰਾਨ ਹੈ ਤੂੰ ਮੇਰੇ ਸਾਹਿਬ ਤੂੰ ਮੇਰੇ ਖਾਨ ਤੂੰ ਹੀ ਮੇਰੇ ਸਹਬਾ ਤੂੰ ਹੀ ਮੇਰੇ ਖਾਨ ਵੱਡੇ ਅਕਾਲ ਪੁਰਖ ਵਾਹਿਗੁਰੂ ਜੀ ਰਹਾ ਜਿਉ ਤੁਮ ਰੱਖੋ ਤਬਹੀ ਰਹਿਣਾ ਹੈ ਪ੍ਰਭੂ ਪਰਮਾਤਮਾ ਜਿਵੇਂ ਤੂੰ ਰੱਖਦਾ ਓਵੇਂ ਹੀ ਸੰਸਾਰ ਰਹਿੰਦਾ ਆਪਣੀ ਮਰਜ਼ੀ ਨਾਲ ਨਹੀਂ ਕੁਝ ਵੀ ਕਰ ਸਕਦਾ ਕੋਈ ਹਾਂ ਕੁਝ ਅਧਿਕਾਰ ਦਿੱਤੇ ਨੇ ਅਕਾਲ ਪੁਰਖ ਵਾਹਿਗੁਰੂ ਨੇ ਮਨੁੱਖ ਨੂੰ ਆਹ ਹਿਰਦਾ ਦਿੱਤਾ ਦਿਮਾਗ ਵੀ ਤੂੰ ਆਪਣੀ ਸੂਝੀ ਦੇ ਨਾਲ ਜੀਵਨ ਜੀਦਾ ਪਰ ਜੋ ਕੁਦਰਤ ਦਾ ਸਿਸਟਮ ਉਹਨੂੰ ਇਨਸਾਨ ਨਹੀਂ ਬਦਲ ਸਕਦਾ ਤੇ ਨਾ ਇਨਸਾਨ ਉਹਨੂੰ ਚਲਾ ਸਕਦਾ ਕੁਦਰਤ ਦਾ ਸਿਸਟਮ ਉਹ ਅਕਾਲ ਪੁਰਖ ਵਾਹਿਗੁਰੂ ਕਾਦਰ ਹੀ ਚਲਾ ਸਕਦਾ ਆਪਦੀ ਕੁਦਰਤ ਨੂੰ ਜੋ ਉਹਨੇ ਕੁਦਰਤ ਪੈਦਾ ਕੀਤੀ ਹੈ ਉਹ ਕਿਵੇਂ ਥੋੜੀ ਜੀ ਗੱਲ ਖੁੱਲ ਗਏ ਬਈ ਕਿਸਾਨ ਵੀਰ ਪੈੜੀ ਬਾਹ ਬੀਜ ਕੇ ਬਾਹ ਕੇ ਉਹਦੇ ਵਿੱਚ ਬੀਜ ਪਾ ਸਕਦਾ। ਬਾਕੀ ਸਾਰੀਆਂ ਗੱਲਾਂ ਆਪਾਂ ਆਪਣੇ ਆਪ ਸਮਝ ਲਿਓ। ਉਹਦੇ ਵਿੱਚ ਬੀਜ ਪਾ ਸਕਦਾ ਉਹ ਉਗਣੀ ਉਹਨੇ ਬੱਲੀਆਂ ਕੱਢਣੀਆਂ। ਦਾਣੇ ਪੈਣੇ ਉਹਦੇ ਵਿੱਚ ਪੱਕਣੇ ਉਹ ਕਿਸਾਨ ਦੇ ਬਸ ਵਿੱਚ ਨਹੀਂ ਉਹ ਕੁਦਰਤ ਤੌਰ ਤੇ ਪੱਕਦੇ ਆ ਪ੍ਰਭੂ ਪਰਮਾਤਮਾ ਦੇ ਨਾਮ ਦੀ ਕਿਰਪਾ ਸਦਕਾ ਉਹਦੇ ਕੁਦਰਤ ਦੇ ਨਿਯਮ ਮੁਤਾਬਕ। ਠੀਕ ਆ ਤੂੰ ਦਾਣੇ ਪਾ ਤੇ ਬਾਹੀ ਬੀਜਤੀ ਤੇ ਜੋ ਫੁੱਟੀਆਂ ਹੋ ਲਗਰਾਂ ਫੁੱਟੀਆਂ ਨੇ ਫਸਲ ਉੱਗੀ ਐ ਉਹਨੂੰ